ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਰਿਸ਼ਤੇ ਇੰਨੀ ਜਲਦੀ ਕਿਉਂ ਟੁੱਟ ਜਾਂਦੇ। ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ, ਅਸੀਂ ਅਕਸਰ ਹੀ ਗੱਲ ਕਰਦੇ ਹੁੰਨੇ ਆ ਕਿ ਕੋਈ ਵੀ ਇੱਕ ਗੱਲ ਸਾਰਿਆਂ ਤੇ ਲਾਗੂ ਨਹੀਂ ਹੁੰਦੀ ਤੇ ਕੋਈ ਇੱਕ ਚੀਜ਼ ਸਾਰਿਆਂ ਲਈ ਫਾਇਦੇਮੰਦ ਨਹੀਂ ਹੁੰਦੀ ਤੇ ਸਾਰਿਆਂ ਲਈ ਨੁਕਸਾਨਦਾਇਕ ਵੀ ਨਹੀਂ ਹੁੰਦੀ। ਇਸ ਤਰ੍ਹਾਂ ਹੀ ਸਾਡੇ ਸਮਾਜ ਵਿੱਚ ਬਹੁਤ ਸਾਰੇ ਰਿਸ਼ਤੇ ਆ ਜੋ ਬਣਦਿਆਂ ਹੀ ਟੁੱਟ ਜਾਂਦੇ ਆ। ਜਿਵੇਂ ਕਿਸੇ ਦੀ ਮੈਰਿਜ ਨੂੰ ਮਹੀਨਾ, 2 ਮਹੀਨੇ, ਹੱਦ 3-4 ਮਹੀਨੇ ਹੀ ਕਈਆਂ ਦੀ ਮੈਰਿਜ ਚੱਲਦੀ ਆ ਤੇ ਉਹ ਟੁੱਟ ਜਾਂਦੀ ਆ। ਤੇ ਕੋਈ ਮੈਰਿਜ ਇਹੋ ਜਿਹੀ ਹੁੰਦੀ ਜਿਹੜੀ 10 ਦਿਨ ਵੀ ਨਹੀਂ ਕੱਢਦੀ ਤੇ ਟੁੱਟ ਜਾਂਦੀ ਆ। ਆਖਿਰਕਾਰ ਇਸ ਪਿੱਛੇ ਕੀ ਕਾਰਨ ਆ? ਰਿਸ਼ਤੇ ਕਿਉਂ ਨਹੀਂ ਨਿਭ ਰਹੇ ਕੁਝ ਲੋਕਾਂ ਦੇ? ਜਦੋਂ ਅਸੀਂ ਬਜ਼ੁਰਗਾਂ ਨਾਲ ਗੱਲਬਾਤ ਕਰੀਏ ਨਾ, ਫਿਰ ਸਾਨੂੰ ਕੁਝ ਇਹੋ ਜਿਹੀਆਂ ਗੱਲਾਂ ਦਾ ਪਤਾ ਲੱਗਦਾ ਵਾ ਜੋ ਅਸੀਂ ਸੋਚਦੇ ਹਾਂ ਕਿ ਸੱਚਮੁੱਚ ਹੀ ਇਹ ਕਾਰਨ ਹੋ ਸਕਦੇ ਆ। ਕਿਉਂਕਿ ਲੜਾਈ ਝਗੜੇ ਪਿਛਲੇ ਸਮੇਂ ਵਿੱਚ ਵੀ ਹੁੰਦੇ ਸੀ। ਇਹ ਨਹੀਂ ਕਿ ਪਿਛਲੇ ਸਮੇਂ ਵਿੱਚ ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ ਦੇ ਵਾਰੇ ਪੈਰੇ ਝਗੜੇ ਨਹੀਂ ਸੀ ਹੁੰਦੇ ਦੋਵਾਂ ਜੀਆਂ 'ਚ, ਉਦੋਂ ਵੀ ਹੁੰਦੇ ਸੀ, ਪਰ ਉਦੋਂ ਨੌਬਤ ਤਲਾਕ ਤੱਕ ਨਹੀਂ ਸੀ ਆਉਂਦੀ, ਕਿਉਂਕਿ ਉਦੋਂ ਤਲਾਕ ਦਾ ਨਾਂ ਲੈਣਾ ਇੱਕ ਗੁਨਾਹ ਜਿਹਾ ਸਮਝਿਆ ਜਾਂਦਾ ਸੀ ਤੇ ਜੋ ਇਸ ਤਰ੍ਹਾਂ ਕਰਦਾ ਸੀ ਨਾ, ਉਸ ਨੂੰ ਫਿਰ ਕਿਸੇ ਚੰਗੀ ਨਜ਼ਰ ਨਾਲ ਨਹੀਂ ਸੀ ਵੇਖਿਆ ਜਾਂਦਾ ਤੇ ਉਦੋਂ ਫਿਰ ਰਾਜ਼ੀਨਾਮੇ ਵੀ ਹੋ ਜਾਂਦੇ ਸੀ। ਆਖਿਰਕਾਰ ਉਦੋਂ ਕਿਉਂ ਤਲਾਕ ਨਹੀਂ ਸੀ ਹੁੰਦੇ, ਉਦੋਂ ਰਿਸ਼ਤੇ ਕਿੱਦਾਂ ਨਿਭਦੇ ਸੀ? ਤੇ ਫਿਰ ਜਦੋਂ ਬਜ਼ੁਰਗਾਂ ਨਾਲ ਗੱਲਬਾਤ ਕਰੀਏ ਨਾ, ਤਾਂ ਫਿਰ ਉਹ ਦੱਸਦੇ ਨੇ ਕਿ ਉਦੋਂ ਸਾਂਝੇ ਪਰਿਵਾਰ ਹੁੰਦੇ ਸੀ, ਜਿਹਦੇ ਵਿੱਚ ਸੱਸ ਸਹੁਰਾ, ਜੇਠ ਜਠਾਣੀਆਂ, ਦਿਓਰ ਦਰਾਣੀਆਂ ਤੇ ਫਿਰ ਕੁਆਰੀਆਂ ਨਣਾਨਾਂ ਵੀ ਹੁੰਦੀਆਂ ਸੀ। ਤੇ ਉਦੋਂ ਵੀ ਦੋਹਾਂ ਜੀਆਂ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਇਆ ਕਰਦੀ ਸੀ। ਪਰ ਫਿਰ ਜਦੋਂ ਦਰਾਣੀਆਂ ਜਠਾਣੀਆਂ ਆਪਸ 'ਚ ਗੱਲਾਂ ਬਾਤਾਂ ਕਰਦੀਆਂ ਸੀ ਨਾ, ਤਾਂ ਫਿਰ ਉਹ ਇਸ ਗੱਲ ਦਾ, ਇਸ ਝਗੜੇ ਦਾ ਨਿਪਟਾਰਾ ਕਰਾ ਦਿੰਦੀਆਂ ਸੀ। ਤੇ ਉਦੋਂ ਵੱਡਿਆਂ ਦਾ ਡਰ ਵੀ ਬਹੁਤ ਹੁੰਦਾ ਸੀ ਤੇ ਜਿਸ ਤਰ੍ਹਾਂ ਵੱਡੇ ਕਹਿੰਦੇ ਸੀ ਨਾ, ਉਸ ਤਰ੍ਹਾਂ ਹੀ ਅੱਗੇ ਮੁੰਡੇ ਕੁੜੀਆਂ ਨੂੰ ਮੰਨਣਾ ਪੈਂਦਾ ਸੀ, ਕਿਉਂਕਿ ਮਾਣ ਸਤਿਕਾਰ ਬਹੁਤ ਹੁੰਦਾ ਸੀ ਵੱਡਿਆਂ ਦਾ। ਤੇ ਫਿਰ ਉਦੋਂ ਸੱਸ ਸਹੁਰਾ ਵੀ ਇਸ ਤਰ੍ਹਾਂ ਨਹੀਂ ਕਰਦੇ ਸੀ ਕਿ ਆਪਣੇ ਪੁੱਤ ਵੱਲ ਦੀ ਹੀ ਗੱਲ ਕੀਤੀ ਜਾਵੇ, ਨੂੰਹ ਵੱਲ ਦੀ ਗੱਲ ਵੀ ਕੀਤੀ ਜਾਂਦੀ ਸੀ। ਤੇ ਜਦੋਂ ਫਿਰ ਨੂੰਹ ਨੂੰ ਇਹ ਮਹਿਸੂਸ ਹੁੰਦਾ ਸੀ ਕਿ ਸਾਰਾ ਟੱਬਰ ਮੇਰੀ ਗੱਲ ਕਰ ਰਿਹਾ, ਮੇਰੇ ਵੱਲ ਆ, ਤਾਂ ਫਿਰ ਉਹ ਗੱਲ ਉੱਥੇ ਹੀ ਨਿਬੜ ਜਾਇਆ ਕਰਦੀ ਸੀ। ਤਾਂ ਇੱਕ ਇਹ ਵੀ ਕਾਰਨ ਸੀ ਕਿ ਜਦੋਂ ਮੁੰਡੇ ਵਿਆਹ ਹੁੰਦਾ ਸੀ ਤਾਂ ਉਸ ਤੋਂ ਬਾਅਦ ਕੰਮਾਂ ਕਾਰਾਂ 'ਤੇ ਤਾਂ ਜਾਣਾ ਹੀ ਹੁੰਦਾ ਸੀ। ਜੇ ਖੇਤੀਬਾੜੀ ਦਾ ਕੰਮ ਹੁੰਦਾ ਸੀ ਤਾਂ ਤਾਂ ਵੀ ਸਵੇਰ ਤੋਂ ਜਾਣਾ ਅਤੇ ਸ਼ਾਮਾਂ ਨੂੰ ਵਾਪਸ ਆਉਣਾ, ਅਤੇ ਜੇ ਕੋਈ ਨੌਕਰੀ ਪੇਸ਼ਾ ਕਰਦਾ ਹੁੰਦਾ ਸੀ ਤਾਂ ਵੀ ਉਹ ਸਵੇਰ ਤੋਂ ਜਾਂਦਾ ਸੀ ਅਤੇ ਸ਼ਾਮਾਂ ਨੂੰ ਵਾਪਸ ਆਉਂਦਾ ਸੀ। ਅਤੇ ਉਦੋਂ ਇਹ ਮੰਨਿਆ ਜਾਂਦਾ ਸੀ ਕਿ ਜੇਕਰ ਲੜਕੇ ਦਾ ਸੁਭਾਅ ਚੰਗਾ ਨਹੀਂ ਵੀ ਆ, ਪਰ ਪਰਿਵਾਰ ਦਾ ਸੁਭਾਅ ਚੰਗਾ ਹੋਣਾ ਚਾਹੀਦਾ ਆ। ਜੇਕਰ ਪਰਿਵਾਰ ਦਾ ਸੁਭਾਅ ਚੰਗਾ ਹੋਵੇਗਾ ਨਾ, ਤਾਂ ਕਪੱਤੇ ਵੱਤੇ ਲੜਕੇ ਨਾਲ ਵੀ ਜ਼ਿੰਦਗੀ ਕੱਟੀ ਜਾਵੇਗੀ। ਕਿਉਂਕਿ ਉਦੋਂ ਮਾਂ-ਬਾਪ ਇਹ ਸੋਚਦੇ ਹੁੰਦੇ ਸੀ ਕਿ ਕੁੜੀ ਨੇ ਰਹਿਣਾ ਤਾਂ ਪਿੱਛੋਂ ਪਰਿਵਾਰ ਵਾਲਿਆਂ 'ਚ ਆ ਅਤੇ ਉਹਨਾਂ ਦਾ ਸੁਭਾਅ ਚੰਗਾ ਹੋਣਾ ਚਾਹੀਦਾ ਆ, ਜਿਸ ਕਰਕੇ ਕੁੜੀ ਦਾ ਵਸੇਬਾ ਹੋ ਜਾਇਆ ਕਰਦਾ ਸੀ। ਅਤੇ ਦੂਜਾ ਇਹੋ ਜਿਹਾ ਕੋਈ ਸਾਧਨ ਨਹੀਂ ਸੀ ਹੁੰਦਾ ਕਿ ਘਰ ਵਿੱਚ ਕੋਈ ਗੱਲ ਹੋਈ ਹੈ ਤਾਂ ਉਸੇ ਵੇਲੇ ਹੀ ਉਹ ਗੱਲ ਪੇਕੇ ਪਹੁੰਚਾ ਦਿੱਤੀ ਜਾਵੇ। ਇਹੋ ਜਿਹਾ ਕੁਛ ਨਹੀਂ ਸੀ ਹੁੰਦਾ, ਜਿਸ ਕਰਕੇ ਉਦੋਂ ਤਲਾਕ ਦੀਆਂ ਨੌਬਤਾਂ ਘੱਟ ਆਉਂਦੀਆਂ ਸੀ। ਪਰ ਹੁਣ ਕੀ ਹੁੰਦਾ ਆ? ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਸਾਨੂੰ ਸੁੱਖ ਸਹੂਲਤਾਂ ਬਹੁਤ ਮਿਲੀਆਂ ਹੁੰਦੀਆਂ ਅਤੇ ਫਿਰ ਹਰ ਲੜਕੀ ਦੇ ਫੈਮਿਲੀ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਟਾਈਮ ਗੱਲ ਕੀਤੀ ਜਾਂਦੀ ਹੈ ਅਤੇ ਕਈ ਵਾਰ ਮਸਲਾ ਭਖਿਆ ਹੁੰਦਾ ਅਤੇ ਉਦੋਂ ਹੀ ਕਿਸੇ ਦਾ ਫੋਨ ਆ ਜੇ ਅਤੇ ਫਿਰ ਗਰਮ ਸੁਭਾਅ ਵਿੱਚ ਦੱਸਿਆ ਵੀ ਜਾਂਦਾ। ਪਰ ਅੱਜ ਕੱਲ੍ਹ ਰਿਸ਼ਤਾ ਟੁੱਟਣ ਦਾ ਕਾਰਨ ਇਹ ਵੀ ਆ ਕਿ ਕੁੜੀਆਂ ਮੁੰਡਿਆਂ ਵਿੱਚ ਸਬਰ ਸਹਿਣਸ਼ੀਲਤਾ ਨਹੀਂ ਹੈਗੀ। ਕੋਈ ਵੀ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦਾ, ਪਰ ਦੂਜੇ ਜਾਣੇ ਨੂੰ ਬਦਲਣਾ ਸਾਰੇ ਚਾਹੁੰਦੇ ਆ। ਸਾਰੇ ਚਾਹੁੰਦੇ ਕਿ ਦੂਜਾ ਜਾਣਾ ਮੇਰੇ ਲਈ ਬਦਲੇ, ਪਰ ਮੈਂ ਨਹੀਂ ਬਦਲਣਾ, ਜਿਸ ਕਰਕੇ ਅੱਜ ਕੱਲ੍ਹ ਰਿਸ਼ਤੇ ਜ਼ਿਆਦਾ ਟੁੱਟ ਰਹੇ ਆ। ਅਤੇ ਪਰਿਵਾਰ ਵੀ ਇਕੱਲੇ ਆ, ਜਿਹਦੇ ਵਿੱਚ ਕਿਸੇ ਦੀ ਕੋਈ ਦਖਲਅੰਦਾਜ਼ੀ ਵੀ ਨਹੀਂ ਹੁੰਦੀ। ਜੇਕਰ ਵੱਡੇ ਘਰ ਵਿੱਚ ਹੋਣ ਤਾਂ ਫਿਰ ਉਹ ਸਮਝਾ ਬੁਝਾ ਕੇ ਇਸ ਮਸਲੇ ਦਾ ਨਿਪਟਾਰਾ ਕਰ ਵੀ ਦਿੰਦੇ ਆ। ਅਤੇ ਫਿਰ ਜਦੋਂ ਅੱਜ ਕੱਲ੍ਹ ਰਹਿ ਹੀ ਇਕੱਲੇ ਇਕੱਲੇ ਗਏ ਤਾਂ ਉੱਥੇ ਕੌਣ ਝਗੜਿਆਂ ਦੇ ਨਿਪਟਾਰੇ ਕਰੇਗਾ? ਅਤੇ ਫਿਰ ਜਦੋਂ ਸਹਿਣਸ਼ੀਲਤਾ ਅਤੇ ਸਬਰ ਹੀ ਨਹੀਂ ਹੈਗਾ ਕਿਸੇ ਵਿੱਚ, ਕੋਈ ਆਪਣੇ ਆਪ ਨੂੰ ਬਦਲਣਾ ਹੀ ਨਹੀਂ ਚਾਹੁੰਦਾ, ਐਡਜਸਟਮੈਂਟ ਨਹੀਂ ਕਰਨਾ ਚਾਹੁੰਦਾ, ਜਿਸ ਕਰਕੇ ਅੱਜ ਕੱਲ੍ਹ ਰਿਸ਼ਤੇ ਟੁੱਟ ਰਹੇ ਆ। ਤੁਹਾਡੀ ਇਸ ਬਾਰੇ ਕੀ ਰਾਏ ਆ? ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵਿਚਾਰ ਜ਼ਰੂਰ ਦਿਓ।